ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਵਧੀਆ, ਚੜ੍ਹਦੀ ਕਲਾ ਚ ਹੋਵੋਗੇ ਤੇ ਆਪਾਂ ਵੀ ਵਧੀਆ, ਇੱਕਦਮ ਚੜ੍ਹਦੀ ਕਲਾ ਚ। ਤੇ ਅੱਜ ਫਿਰ ਆਪਾਂ ਆ ਗਏ ਹਾਂ ਦਿਨ ਦੀ ਡਿਊਟੀ ਤੇ। ਰਾਤ ਦੀ ਕਰਕੇ ਫਿਰ ਕੱਲ੍ਹ ਦਿਨੇ ਰੈਸਟ ਕੀਤੀ, ਰਾਤ ਨੂੰ ਵੀ, ਅੱਜ ਦਿਨੇ ਡਿਊਟੀ ਤੇ ਆ ਗਏ ਹਾਂ। ਤੇ ਅੱਜ ਆਪਾਂ ਸਾਰਾ ਦਿਨ ਕੀ ਕੀ ਕਰਦੇ ਹਾਂ ਉਹ ਵੀ ਤੁਹਾਨੂੰ ਦਿਖਾਉਣੇ, ਫਿਰ ਜੁੜੇ ਰਹੋ ਆਪਣੇ ਨਾਲ। ਤੇ ਆਪਾਂ ਲੈ ਕੇ ਚੱਲਦੇ ਹਾਂ ਉਧਰ ਕਰੇਨਾਂ ਦਾ ਕੰਮ ਕਰਨ ਦਾ, ਜਿਹੜੀ ਕਰੇਨ ਆਈ ਸੀ ਉਹਦੇ ਲੀਵਰ ਲੂਵਰ ਲੈ ਕੇ ਆਏ ਆ ਤੇ ਚੈੱਕ ਕਰਦੇ ਆ ਆਪਾਂ ਜਾ ਕੇ ਕੀ ਮਾਹੌਲ ਚੱਲ। ਮਿਸਤਰੀ ਲੱਗਾ, ਬਾਕੀ ਇਹਨਾਂ ਦਾ ਕੰਮ ਚੱਲਣ ਡਿਆ। ਹੁਣ ਇੱਧਰਲੇ ਗਾਡਰ ਕੱਢਣੇ ਆ, ਟੀ ਗਾਡਰ, ਵੱਡੇ ਗਾਡਰ ਕੱਢਣੇ ਹੁਣ, ਛੋਟੇ ਉਦੋਂ ਚਾਰ ਨਿਕਲ ਗਏ। ਹੁਣ ਇਹਨਾਂ ਦੀਆਂ ਜਾਲੀ ਜੂਲੀ ਪਾਉਣ ਆਉਣਗੇ ਫਿਰ। ਤੇ ਦੇਖਦੇ ਹਾਂ ਆਪਾਂ ਕੀ ਮਾਹੌਲ ਚੱਲ। ਆ ਜਾਓ ਕਰੇਨ ਤੇ ਜਾ ਕੇ। ਗਰਡੋ ਲੱਗੇ, ਇਹ ਕਰੇਨ ਦਾ ਸਮਾਨ ਆਇਆ, ਲੀਵਰ ਲਾਤੇ ਆ, ਬਾਕੀ ਕਰਨ ਦਾ ਜੇ ਇਹਦੇ ਪਾਈਪ ਲਾਈਨ ਕਰਨਗੇ ਸਾਰੇ ਕਨੈਕਸ਼ਨ ਕੁਨੈਕਸ਼ਨ, ਫਿਰ ਚਾਲੂ ਹੋਊਗੀ। ਇਹ ਤੋਂ ਬਾਅਦ ਦੋ ਕਰੇਨਾਂ ਹੋਰ ਆਉਂਦੀਆਂ ਵੀ ਤੁਹਾਨੂੰ ਦਿਖਾਉਣੀਆਂ। ਇਹ ਬਜਰੀ ਦੇ ਬਹੁਤ ਵੱਡੇ ਵੱਡੇ ਢੇਰ ਲਾ। ਇਹ ਵਾਲੀ ਕਰੇਨ ਦੇ ਦੂਜੀ ਸਾਈਡ ਲਾ, ਦੂਜੀ ਸਾਈਡ।
ਹੈਂ?
ਲਓ ਵੀ ਮਿੱਤਰੋ, ਇਹ ਕਰੇਨ ਦੇ ਆਪਾਂ ਲੀਵਰ ਲੂਵਰ ਲਾਤੇ ਅੱਜ। ਤੇ ਅੱਜ ਕੰਮ ਕਾਰ ਕੋਈ ਹੈ ਨਹੀਂ, ਸਿਰਫ ਮਿਸਤਰੀ ਦਾ ਕੰਮ ਹੀ, ਤੇ ਆਪਾਂ ਸੌਂ ਕੇ ਹੀ ਕੱਢਿਆ, ਕੰਟੇਨਰ 'ਚ ਸੁੱਤੇ ਆ ਬਸ।
ਹਾਂ। ਕਿੱਥੇ?
ਕੰਟੇਨਰ ਦੀ ਟੈਂਕੀ, ਕੰਟੇਨਰ ਦੀ ਗਈ ਹੈ ਨਾ, ਕਰੇਨ ਦੀ, ਕਰੇਨ ਦੀ ਟੈਂਕੀ ਵੀ ਤਿਆਰ ਹੋ ਕੇ ਆ ਗਈ। ਇਹ ਤਾਂ ਕੱਢੀ ਛੋਟੀ ਕਰਾਤੀ, ਕੱਢ ਦੇ। ਤੇ ਬਾਕੀ ਸਟਾਰਟ। ਹਾਂ ਦੱਸੋ ਮਹਾਰਾਜ।
ਮੈਂ ਕਿਹਾ ਭਾਜੀ ਮੈਨੂੰ ਚੜਾ ਦੇ ਤੂੰ।
ਹਾਂ
ਮੈਂ ਕਿਹਾ ਇੱਥੇ ਜਿੰਨੀ ਕੁ ਮੈਂ ਕਿਹਾ ਤੂੰ ਚਲਵਾਉਣਾ ਕਹਿ ਕੇ,
ਹਾਂ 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 ਫਿਰ
ਮੈਂ ਕਿਹਾ ਜਿੰਨੀ ਕੁ ਚਲਵਾਉਣਾ, ਮੈਂ ਕਿਹਾ ਉਨੀ ਕੁ ਤਾਂ ਮੈਂ ਕਰਿਆ। ਮੈਂ ਕਿਹਾ ਤੁਸੀਂ ਇਸ਼ਾਰਾ ਦੇਣਾ ਤਾਂ ਉਹੀ ਆਪਾਂ ਕਰਨਾ। ਕਹਿੰਦਾ ਚੱਲ ਉਹ ਤਾਂ ਠੀਕ ਆ, ਪਰ ਜਿਹੜਾ ਪੰਦਰਾਂ ਦਿਨਾਂ ਬਾਅਦ ਪਿੰਡ ਨੂੰ ਜਾਂਦਾ ਫੇਰ ਕਹਿੰਦੇ ਲਾਉਣੀ ਆ।
ਅੱਗੇ ਕਰੇਨਾਂ ਖਲੋਤੀਆਂ ਤੇ ਗਾਡਰ ਦੜਾ ਦੜ ਤਿਆਰ ਕਰਨਾ ਹੈ, ਅਜੇ ਹੋਏ ਨਹੀਂ ਇਹਨਾਂ ਤੋਂ। ਹੁਣ ਆਪਾਂ ਜਿੱਥੇ ਗਾਡਰੀਆਂ ਲੱਗੀਆਂ ਇੱਥੋਂ ਗਾਡਰ ਚੁੱਕਣੇ ਆ, ਕੱਢਣੇ ਆ ਬਾਹਰ।
ਮੈਂ ਕਿਹਾ ਮੇਰੀ ਵੀ ਗਰੀਬ ਦੀ ਜ਼ਿੰਦਗੀ ਸੁਧਰ ਜਾਊ।
ਹੋਰ ਹਾਂ ਹਾਂ ਠੀਕ ਠੀਕ। ਬੱਜਰੀ ਕਰਨ ਦਾ ਆ ਇਕੱਠੀ, ਇਹਦਾ ਕਰਕੇ ਗਾਂਹ ਮੀਂਹ ਚਾਲੂ ਹੋ ਜਾਣੇ ਇੱਥੇ, ਉਹਦਾ ਕਰਕੇ ਕਰਦਾ ਤੇ ਬੰਦੇ ਆਪਣੇ ਆਉਂਦੇ ਨਹਾ ਕੇ।
ਸਾਲੇ ਹੈ ਓਏ, ਸਾਲੇ ਇੰਨਾ ਨਹੀਂ ਕਿ ਸਾਰੀ ਦਿਹਾੜੀ ਵਿਹਲੇ ਫਿਰਦੇ ਆ ਤੇ ਭੈਣ ਚੋ ਇੰਨਾ ਨਹੀਂ ਵੀ ਝਾੜੂ ਮਾਰ ਲਈਏ ਅੰਦਰ ਆਪਾਂ।
ਹਾਂ ਆ
ਉਹਦਾ ਚੱਲ ਤੈਨੂੰ ਪਤਾ ਹੀ ਆ ਆਪਣਾ ਤਾਂ, ਤੈਨੂੰ ਪਤਾ ਹੀ ਆ ਭੈਣ ਚੋ ਸਾਰੀ ਦਿਹਾੜੀ ਟਾਈਮ ਹੁੰਦਾ ਵੀ।
ਤੁਸੀਂ ਆਪਣੇ ਬੈੱਡ ਥੱਲੇ ਮਾਰ ਕੇ ਦੂਜੇ ਦੇ ਬੈੱਡ ਥੱਲੇ ਕਰ ਦਿਆ ਕਰੋ, ਆਪੇ ਮਾਰਨਗੇ।
ਮੈਂ ਹੁਣ ਏਦਾਂ ਹੀ ਕਰਨਾ ਤੇ
ਹੂੰ ਹਾਂ
ਹੈਂ।
ਬਾਕੀ ਮਾਹੌਲ ਚਾਲ ਕਿੱਦਾਂ ਰੂਮ 'ਚ ਜਾ ਕੇ ਦੱਸਦੇ ਆ। ਅੱਜ ਬਲੌਗ ਤੇ ਬਣਿਆ ਨਹੀਂ, ਬਲੌਗ ਸਿਰਫ ਬਣਿਆ ਤਿੰਨਾਂ ਚੌਂ ਮਿੰਟਾਂ ਦਾ, ਸੁੱਤਾ ਹੀ ਰਿਹਾ ਸਾਰੀ ਦਿਹਾੜੀ ਤੇ ਬਲੌਗ ਹੀ ਬਣਨਾ। ਤੇ ਬਲੌਗ ਆਪਣੇ
ਉਹ ਸਾਲੇ ਰਾਤ ਨੂੰ ਕੀ ਕਰਦੇ ਹੁੰਦੇ ਉੱਤੇ? ਸਾਲੇ ਫੋਨਾਂ 'ਚ ਵੜੇ ਰਹਿੰਦੇ ਹੋਣੇ।
ਰਾਤ ਨੂੰ ਤੇ ਇੱਕ ਦੋ ਵਜੇ ਸੋਈਦਾ। ਬਾਕੀ ਜੁੜੇ ਰਹੋ ਤੁਸੀਂ ਆਪਣੇ ਨਾਲ, ਅੱਗੇ ਤੁਹਾਨੂੰ ਮਿਲਦੇ। ਰੌਂਡ ਲਾ ਗਿਆ ਰੌਂਡ ਘੁੰਮਣ ਦੇ ਆ ਗਿਆ ਨੀਚੇ। ਜਦੋਂ ਛੁੱਟੀਆਂ ਲੱਗੀ ਉਦੋਂ ਪਾਣੀ ਪਾਉਂਦੇ ਨੇ। ਦੂਜੀ ਸਾਈਡ ਆਏ ਇਧਰ ਆਈਪੀਐਲ ਆਈਪੀਐਲ ਚੱਲਣ ਦਾ। ਕੌਣ ਮੈਚ ਜਿੱਤੂ? ਇੱਕ ਪਾਸੇ ਲੱਗਾ ਮੁੰਬਈ, ਦੂਜੇ ਪਾਸੇ ਗੁਜਰਾਤ। ਆਈਪੀਐਲ ਟਾਟਾ।
ਉਹ ਸੱਤ ਵੱਜ ਗਏ ਜੀ, ਹੁਣ ਤਾਂ ਬਣਾ।
ਵਿਕਟਾਂ ਡਿੱਗ ਪਈਆਂ, ਪੰਜ ਦਸ ਮਿੰਟ ਪਹਿਲਾਂ ਬਣਨੀਆਂ। ਵਿਕਟਾਂ ਡਿੱਗ ਪਈਆਂ ਸੀ, ਫੇਰ ਲਾਈਆਂ ਚੁੱਕ ਕੇ। ਮੁੰਬਈ ਹੈ ਬੈਟਿੰਗ ਤੇ, ਗੁਜਰਾਤ ਬੋਲਿੰਗ ਤੇ। ਉਹ ਦੋ ਦੋ ਆਟੋ ਵਾਲਾ ਮਾਰ ਚੱਲਿਆ। ਬਿਲਡਿੰਗਾਂ ਬਹੁਤ ਨਵੀਆਂ ਬਣਦੀਆਂ ਵੀ, ਨਵੀਂ ਬਿਲਡਿੰਗ ਸ਼ੁਰੂ ਹੋਈ, ਉੱਧਰ ਵੀ ਹੋਈ। ਬਹੁਤ ਹੀ ਨਵੀਆਂ ਜਿਹੀਆਂ ਬਿਲਡਿੰਗਾਂ ਬਣਦੀਆਂ। ਇਹ ਪੱਚੀ ਸੈਕਟਰ ਆ ਤੋਂ ਗਾੜ ਵਾਲੇ ਬਣੇ ਛੱਬੀ ਸੈਕਟਰ, ਪਤਾ ਨਹੀਂ ਕਿੰਨੇ ਸੈਕਟਰ ਨਵੀਂ ਮੁੰਬਈ। ਇਹ ਗੋਲ ਗੱਪਿਆਂ ਵਾਲਾ ਆਪਣਾ ਯਾਰ। ਇਹ ਕਾਂਜੀ ਗਰਮ ਰੱਖਦੇ ਨਹੀਂ ਤੇ ਖਾਣੇ ਦੇ ਅਗੇ। ਇੱਧਰ ਇੱਥੋਂ ਲੈ ਲਾ, ਡੇਢ ਕਿਲੋ ਲੈ ਲਾ।
हाँ भैया, क्या हाल है?
बढ़िया।
बढ़िया। हम्म, पानी में डाला, बर्फ नहीं डाला?
अभी बर्फ आया नहीं है।
हाँ।
बच्चा आ रहा होगा।
अच्छा।
हम्म।
ਇਸ ਸਾਈਡ ਹੈਗੀ ਆਪਣੀ ਬਿਲਡਿੰਗ ਤੇ ਇੱਧਰ ਵਿਆਹ ਵਾ ਤੇ ਸੱਦਿਆ ਆਪਾਂ ਨੂੰ, ਜਾਣਾ ਆਪਾਂ ਪ੍ਰੋਗਰਾਮ ਦਨਾ ਦਨ। ਉਹ ਚਿਕ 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 ਚਿਕ। ਬਾਕੀ ਹੁਣ ਰੋਟੀ ਪਾਣੀ ਬਣਾ ਕੇ ਤੇ ਅੱਜ ਆਪਾਂ ਰਾਤ ਨੂੰ ਸੌਣਾ ਹੀ ਆ ਬਸ, ਕਰਨਾ ਕੁਛ ਨਹੀਂ ਹੈ ਕਿਉਂਕਿ ਰਾਤ ਨੂੰ ਅੱਜ ਕੰਮ ਨਹੀਂ ਚੱਲਣਾ। ਕੱਲ੍ਹ ਦਿਨੇ ਫਿਰ ਜਾਵਾਂਗੇ ਡਿਊਟੀ ਤੇ। ਤੇ ਨਿੱਕੇ ਨਿੱਕੇ ਜਵਾਕ ਸਾਈਕਲਾਂ ਤੇ ਜਾਂਦੇ ਹੋਏ, ਗੇੜੀ ਲਾਉਂਦੇ ਹੋਏ, ਹੈਲੀਕਾਪਟਰ ਫੜੀ ਫਿਰਦੇ। ਚੱਲ ਰੇ, क्या करता रे, अबे क्या हो गया रे। ਇਧਰ ਪੂਰਾ ਪੱਥਰ ਹੀ ਆ ਥੱਲੇ, ਆ ਬਿਲਡਿੰਗ ਤਿਆਰ ਕਰਨ ਲੱਗੇ ਆ ਤੇ ਇਹਨਾਂ ਕਰਕੇ ਪੂਰਾ ਪਹਿਲਾਂ ਪੱਥਰ ਥੱਲੇ ਤੋੜਨ ਦਾ, ਤੋੜ ਕੇ ਥੱਲਿਓਂ ਭਰ ਕੇ ਲਿਆਉਣਗੇ ਤੇ ਪੂਰਾ ਪੱਥਰ ਆ ਥੱਲੇ ਤੋੜਨ ਦੇ ਹੀ ਆ, ਫੋਕ ਲੈਣ ਭਰ ਕੇ ਲਿਆਉਣਗੇ ਫਿਰ ਤੋੜ ਤੋੜ ਸਾਈਡ ਕਰਨਾ। ਇੱਧਰ ਵੀ ਸਭ ਬਿਲਡਿੰਗਾਂ ਨਵੀਆਂ ਬਣਦੀਆਂ। ਚਾਬੀ ਤੇਰੇ ਕੋਲ ਨਾ ਰੂਮ ਦੀ? ਇਹ ਆਪਣਾ ਫਲੈਟ, ਇਹ ਆਪਣਾ ਫਲੈਟ। ਜਾਣਾ ਆਪਾਂ ਉਲਵਾ, ਪਲੋਟ ਨੰਬਰ ਬਵੰਜਾ, ਸੈਕਟਰ ਪੱਚੀ ਏ, ਉਲਵੇ। ਪਲੋਟ ਨੰਬਰ ਆਪਣਾ ਹੈਗਾ ਬਵੰਜਾ। ਇਹ ਹੈਗਾ ਆਪਣਾ ਫਲੈਟ। ਇਹ ਹੈਗੀ ਆਪਣੀ ਫਲੈਟ ਦੀ ਸ਼ਿਪ।
ਇਹ ਆਪਣੀ ਕਰੇਟਾ ਖੜੀ ਹੈ।
ਇਹ ਆਪਣੀ ਕਰੇਟਾ ਖੜੀ ਇੱਧਰ, ਇਹ ਲੈ ਜਾਈਦੇ। ਇੱਧਰ ਆਟੋ ਖੜਾ, ਇਹ ਇਹਦਾ ਆ, ਜਦੋਂ ਫੇਰੇ ਫੂਰੇ ਲਾਉਂਦਾ ਵਿਹਲਾ ਹੁੰਦਾ। ਕੈਮਰੇ ਤੇ ਕੈਮਰਾ ਹੀ ਲੱਗਾ ਇੱਧਰ, ਕੈਮਰੇ ਤੇ ਕੈਮਰਾ ਠਾਕ ਆ। ਆ ਵੀ ਮੀਟਰ ਸੱਚ ਇੱਕੋ ਹੀ ਲੱਗਾ। ਅਸੀਂ ਲਵਾਉਣਾ ਏਸੀ ਤੇ ਫਲੈਟ ਵਾਲੇ ਨੇ ਸਾਨੂੰ ਕਰਤਾ ਮਨਾ, ਕਹਿੰਦਾ ਕਿ ਮੀਟਰ ਇੱਕੋ ਹੀ ਹੈ।
ਹੁਣ ਅਸੀਂ ਗਰਮੀ ਚ ਮਰਨੇ ਆ।
ਔਰ ਜੀ
ਗਰਮੀ ਚ।
ਆਪਾਂ ਲੈ ਗਏ ਰੂਮ ਮਾਲਕ ਆਪਣਾ।
इसको वीडियो कॉल किया है।
हैं?
इसको वीडियो कॉल किया आइटम को।
ये हमारी वीडियो आती है यूट्यूब पे। ਇੱਕ ਡਿਊਟੀ ਨਿਭਾ ਕੇ ਤੇ ਦੂਜੀ ਡਿਊਟੀ ਤੇ ਆ ਗਏ। ਚੱਲ ਵੀ ਲੱਗ ਜਾ ਮਿੰਟ ਮੈਂ ਟਾਟਾ ਕੋਲ ਆ। ਪੈਕ ਹੋ ਗਿਆ ਜੀ, ਬਣਾਉਣ ਲੱਗੇ ਪੱਕੀ ਭਾਵੇਂ ਹੋਏ। ਹੂੰ
ਠੀਕ ਹੈ, ਪਤਾ ਨਹੀਂ ਕੁਆਲਿਟੀ ਨਹੀਂ ਪਤਾ।
ਕੀ ਲੱਗ ਇਹਨੂੰ ਬਣਾਉਣ ਲੱਗੇ ਆ, ਬਣਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਯੈਸ, ਮੂੰਹ ਨਹੀਂ ਆਇਆ ਤੇਰਾ, ਮੂੰਹ ਪਰੇ ਨੂੰ ਕਰ।